ਆ ਤੁਹਾਨੂੰ ਇੱਕ ਵੀਡੀਓ ਦਿਖਾ ਰਿਹਾ ਇੱਕ ਵਿਆਹ ਦੀ, ਜਿਸ ਦੇ ਵਿੱਚ kulbir jhinjer ਵੱਲੋਂ ਲਾਈਵ ਸ਼ੋਅ ਲਗਾਇਆ ਗਿਆ। ਪਰ ਹੈਰਾਨੀ ਵਾਲੀ ਗੱਲ ਇੱਥੇ ਇਹ ਹੈ ਕਿ kulbir jhinjer ਨੂੰ ਵਿਆਹ ਦੇ ਵਿੱਚ ਕੋਈ ਵੀ ਨਹੀਂ ਜਾਣਦਾ ਸੀ। ਕਿ ਇੰਨੇ ਜ਼ਿਆਦਾ ਹਿੱਟ ਗੀਤ ਦੇਣ ਤੋਂ ਬਾਅਦ ਵੀ ਕਿ ਜਿਹੜੇ ਗਾਣੇ ਆ kulbir jhinjer ਦੇ, ਜਿਹਦੇ ਮਿਲੀਅਨ ਦੇ ਵਿੱਚ ਜਿਹੜੇ ਵਿਊ ਗਏ ਹੋਏ ਨੇ, ਮਿਲੀਅਨ ਵਿਊ, ਕਿ ਲੱਖਾਂ ਕਰੋੜਾਂ ਦੇ ਵਿੱਚ ਵਿਊ ਗਏ ਹੋਏ ਨੇ। ਪਰ ਦੇਖ ਸਕਦੇ ਹੋ ਸਾਰਾ ਜਿਹੜਾ ਵਿਆਹ ਦਾ ਮਾਹੌਲ ਹੈ ਇਹ ਕਿਸ ਤਰ੍ਹਾਂ ਦਾ ਹੈ। ਕੁਰਸੀਆਂ ਬਿਲਕੁਲ ਖਾਲੀ ਜਿਹੀਆਂ ਪਈਆਂ, ਬਾਕੀ ਕੋਈ ਆਪਦਾ ਆਪਦਾ ਇੰਜੋਇਮੈਂਟ ਆ ਜਿਹੜੇ ਕਰ ਰਹੇ ਆ। ਤੇ ਨਾ ਹੀ ਫਰਮਾਇਸ਼ ਪਾਈ ਜਾਂ ਕਹਿ ਲਓ ਕਿ ਅੱਜ ਦੇ ਜਿਹੜੇ ਹੋਣਗੇ ਬਈ ਨਹੀਂ ਜਾਣਦੇ ਹੋਣੇ ਜਿੰਨੇ ਬੈਠੇ ਨੇ, ਜਾਂ ਐਨਕਾਂ ਜਿਹੀਆਂ ਲੱਗੀਆਂ ਵੀ ਅੱਖਾਂ 'ਤੇ ਪਛਾਣ ਨਾ ਆਉਂਦੀ ਹੋਵੇ ਕਿ ਭਾਈ kulbir jhinjer ਬੁਲਾਇਆ ਹੋਇਆ ਵਿਆਹ 'ਤੇ। ਇੱਕ ਇਹ ਵੀ ਚਲੋ ਫਾਇਦਾ ਹੁੰਦਾ ਹੈ ਕਿ ਲਾਈਵ ਸ਼ੋਅ ਬੁੱਕ ਹੋ ਜਾਂਦਾ ਵਿਆਹ ਦਾ ਹੋਵੇ, ਕਿ ਚਾਰ ਪੈਸੇ ਵਧੀਆ ਬਣਦੇ ਆ, ਕੋਈ ਸੁਣੇ ਨਾ ਸੁਣੇ, ਕਿਉਂਕਿ ਲੱ ਬਹੁਤ ਲੋਕਾਂ ਨੇ ਗੀਤ ਆ ਜਿਹੜੇ ਸੁਣ ਲਏ ਆ। ਕਿ ਇੱਕ ਆਪਦੀ ਰੋਜੀ ਰੋਟੀ ਹੈ, ਠੀਕ ਹੈ, ਕੋਈ ਜਾਣਦਾ ਤਾਂ ਠੀਕ ਹੈ, ਕੋਈ ਨਹੀਂ ਜਾਣਦਾ ਤਾਂ ਵੀ ਠੀਕ ਹੈ। ਪਰ ਸੁਭਾਅ ਜਿਹੜਾ ਵਧੀਆ kulbir jhinjer ਦਾ, ਇਹ ਵੀ ਸ਼ਾਮ ਨੂੰ ਜਦੋਂ ਅੱਧਾ ਘੰਟਾ ਰਹਿ ਗਿਆ ਉਦੋਂ ਪਤਾ ਲੱਗਿਆ ਲੋਕਾਂ ਨੂੰ।